ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਅੱਜ ਗੱਲ ਕਰਦੇ ਹਾਂ ਜੋ ਅਮਰੀਕਾ 'ਚ Sacramento ਇੰਟਰਨੈਸ਼ਨਲ ਕਬੱਡੀ ਕੱਪ ਹੋਇਆ, ਉੱਥੋਂ ਕਿਹੜੀ ਟੀਮ ਫਸਟ ਰਹੀ ਤੇ ਕਿਹੜੀ ਸੈਕਿੰਡ। ਸੁਣੋ ਰਿਜ਼ਲਟ। ਫਸਟ ਟੀਮ ਰਹੀ ਸਰਹਾਲਾ ਰਨੂਆ USA first ਰਹੀ, ਰਨਰ ਅਪ ਰਹੀ ਟੋਰਾਂਟੋ ਪੰਜਾਬੀ USA। Best raider ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣਿਆ ਗੋਰਾ ਸਰਹਾਲੀ ਮੰਡ, 21 ਕਬੱਡੀਆਂ ਪਾ ਕੇ ਜਿਸ ਨੇ 18 ਅੰਕ ਪ੍ਰਾਪਤ ਕੀਤੇ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਉਹੀ ਕਹਿੰਦੇ ਕਬੱਡੀ ਦਾ ਪ੍ਰਿੰਸ ਦੁਨੀਆ ਨਚਾਉਂਦਾ ਜਿਹੜਾ ਦੁੱਗਾਂ ਵਾਲਾ ਜੱਟ ਖੁਸ਼ਦੀਪ ਸਿੰਘ ਦੁੱਗਾ, ਖੁਸ਼ੀ ਦੁੱਗਾਂ ਵਾਲਾ ਬੈਸਟ ਬਣਿਆ 10 ਜੱਫੇ ਲਾ ਕੇ। ਹਾਂਜੀ, ਕਿੱਦਾਂ ਦੇ ਲੱਗੇ ਦੁੱਗਾਂ ਵਾਲੇ ਦੇ ਜੱਫੇ, ਸਾਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਿਰਾ ਕਰਵਾਤਾ ਝੋਟੇ ਨੇ, ਫਾਰਮ ਟਰੈਕ ਜਿੱਤਿਆ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।